ਤੁਸੀਂ ਦੇਖਦੇ ਜੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਹਦੇ ਲਾਈਵ ਤਸਵੀਰ ਅਸੀਂ ਦਿਖਾ ਰਹੇ ਹਾਂ। ਔਰ ਸਾਡੇ ਵਾਹਿਗੁਰੂ। ਸਮੂਹ ਸੰਗਤਾਂ ਵਾਸਤੇ ਤੁਸੀਂ ਦੇਖ ਰਹੇ ਜੇ ਗਰਮ ਗਰਮ ਪਕੌੜਿਆਂ ਦਾ ਜਿਹੜਾ ਭੰਡਾਰਾ ਲਾਇਆ ਜਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਦਰਬਾਰ ਤੇ ਆਉਣ ਵਾਲੀਆਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦੇ ਲੰਗਰ ਸਾਧ ਸੰਗਤ ਦੇ ਸੋਗ ਸੰਜੋਗ ਦੇ ਨਾਲ ਵਰਤ ਰਹੇ ਹਨ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮਨਜੀਤ ਸਿੰਘ ਜੀ ਟਾਰੀ ਵਾਲੇ ਹਰ ਸਾਲ ਲੰਗਰਾਂ ਦੀ ਸੇਵਾ ਕਰਦੇ ਨੇ, ਭਾਈ ਧਰਮ ਸਿੰਘ ਮਾਰਕੀਟ। ਬਹੁਤ ਵਧੀਆ ਉਪਰਾਲਾ ਨਾ ਮਹਾਂਪੁਰਸ਼ਾਂ ਦਾ।
ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ ਧੰਨ ਧੰਨ ਰਾਮਦਾਸ ਗੁਰ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਹਾਂਜੀ, ਅਸੀਂ ਸਪੈਸ਼ਲ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਕਰਕੇ ਆਏ ਹਾਂ ਕੈਨੇਡਾ ਤੋਂ ਜੀ। ਇਹਨਾਂ ਦੇ ਪ੍ਰਕਾਸ਼ ਪੁਰਬ ਤੇ ਲੰਗਰ ਲਾਉਣਾ ਸੀ, ਦੇਸੀ ਘਿਓ ਦੇ ਲੱਡੂ। ਹਾਂਜੀ, ਸਾਰੇ ਸਾਧ ਸੰਗਤ ਵਾਸਤੇ ਆਪਣੇ ਚਾਹ ਪਕੌੜਿਆਂ ਦੇ ਲੰਗਰ ਚੱਲਦੇ ਪਏ ਨੇ ਜੀ। ਹਾਂਜੀ, ਸਾਰੀ ਸਾਧ ਸੰਗਤ ਛਕਦੀ ਪਈ ਆ। ਇਸ ਕਰਕੇ ਚਲੋ ਮਹਾਰਾਜ ਦੀ ਦਿੱਤਾ ਸਭ ਕੁਛ ਹੈ, ਵਾਹਿਗੁਰੂ ਨੇ ਇੱਥੇ ਤੱਕ ਪਹੁੰਚਾਇਆ ਹੈ। ਅਕਾਲ ਪੁਰਖ ਦੀ ਸੇਵਾ ਕਰਨ ਵਾਸਤੇ ਇੱਥੇ ਆਏ ਹੋਏ ਆ। ਤੇ ਬਾਕੀ ਸਾਧ ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਵਾਤਾਵਰਨ ਸਾਫ਼ ਰੱਖਣ ਇੱਥੋਂ ਦਾ, ਗੁਰੂ ਦੀ ਨਗਰੀ ਦਾ ਜਾਂ ਗੁਰੂ ਦਾ ਪਿਆਰ ਲੈਣਾ ਹੈ ਤਾਂ ਵੀ ਸਾਰੀ ਸਾਧ ਸੰਗਤ ਨੂੰ ਹੱਥ ਜੋੜ ਕੇ ਸਾਡੀ ਇਹੋ ਹੀ ਬੇਨਤੀ ਹੋਏਗੀ ਵੀ ਜਿੰਨਾ ਵੀ ਆਸੇ ਪਾਸੇ ਦਵਾਲਾ ਆਲਾ ਦੁਆਲਾ ਜਿੰਨਾ ਵੀ ਹੈ ਸਾਰਾ ਸਾਫ਼ ਰੱਖਣ ਗੁਰੂ ਦੀ ਨਗਰੀ ਦਾ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈਣ, ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਲੈਣ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆਉਂਦੇ ਹਾਂ ਆਪਾਂ, ਇਸ ਕਰਕੇ ਆਉਂਦੇ ਹਾਂ ਕਿ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ। ਜਾਂ ਇੱਥੇ ਆਣ ਕੇ ਦੀ ਨਗਰੀ 'ਚ ਆ ਕੇ ਗੰਦ ਪਾਵਾਂਗੇ, ਫਿਰ ਸਾਨੂੰ ਸਹੀ ਨਹੀਂ ਲੱਗੂਗਾ। ਅਸੀਂ ਹੁਣ ਬਾਹਰਲੇ ਦੇਸ਼ਾਂ 'ਚ ਰਹਿੰਦੇ ਹਾਂ, ਬਾਹਰਲੇ ਦੇਸ਼ਾਂ 'ਚ ਇੰਨੀਆਂ ਸਫਾਈਆਂ, ਇੰਨੀਆਂ ਸਫਾਈਆਂ ਆ, ਬੇਅੰਤ ਸਫਾਈਆਂ ਨੇ। ਸਾਡੀ ਨਗਰੀ ਦੇ ਵਿੱਚ ਕਿਉਂ ਸਾਡੇ ਗੁਰੂਆਂ ਦੀ ਨਗਰੀ ਦੇ ਵਿੱਚ ਹੀ ਇੰਨਾ ਗੰਦ ਪਾਇਆ ਜਾ ਰਿਹਾ ਹੈ? ਅਸੀਂ ਇਹ ਚਾਹੁੰਦੇ ਹਾਂ, ਹੱਥ ਜੋੜ ਕੇ ਸਾਡੀ ਇਹੀ ਬੇਨਤੀ ਹੋਏਗੀ ਕਿ ਸਾਡੇ ਗੁਰੂ ਦੀਆਂ ਨਗਰੀਆਂ ਜਿਹੜੀਆਂ ਇਹਨਾਂ ਗੁਰੂਆਂ ਨੇ ਵਸਾਈਆਂ ਹੋਈਆਂ ਨੇ, ਇੰਨੇ ਤਪ ਕਰਕੇ ਵਸਾਈਆਂ ਹੋਈਆਂ ਨੇ, ਇਹ ਨਗਰੀਆਂ ਸਾਫ਼ ਰਹਿਣ। ਸਾਡੀ ਇੰਨੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅੱਜ ਭੈਣ ਜੀ, ਆਪਾਂ ਮੈਸੇਜ ਕੀ ਦੇਣਾ ਚਾਹੀਦਾ ਬੀਬੀਆਂ ਨੂੰ ਵੀ ਇਹ ਇਹ ਜਿਹੜੀ ਸੇਵਾ ਵੱਧ ਤੋਂ ਵੱਧ ਕਰਨ?
ਹਾਂਜੀ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਰੋਜ਼ ਤੇ ਰੋਜ਼ ਲੰਗਰ ਲਾਉਂਦੇ ਹਾਂ, ਇਹ ਲੰਗਰਾਂ ਦਾ ਕੋਈ ਨਹੀਂ ਫਾਇਦਾ ਹੈਗਾ। ਲੰਗਰ ਉਦੋਂ ਹੀ ਲਾਵੋ ਜਦੋਂ ਲੋੜ ਦੇ ਅਨੁਸਾਰ ਲੰਗਰ ਲੱਗਣੇ ਚਾਹੀਦੇ ਆ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿੰਨੇ ਕੁ ਸਾਡੀ ਗੁਰੂ ਦੀ ਨਗਰੀ ਸਾਫ਼ ਹੋ ਸਕਦੀ ਹੈ ਇੱਥੇ, ਓਨੀ ਸਾਫ਼ ਤੇ ਸਫਾਈ। ਸਭ ਤੋਂ ਮੇਨ ਗੱਲ ਇਹ ਹੈ ਕਿ ਓਨੀ ਲੋਕ, ਜਨਤਾ, ਪਬਲਿਕ ਸਾਰੀ ਬਿਮਾਰੀ ਤੋਂ ਬਚੇਗੀ। ਜਾਂ ਅਸੀਂ ਇੰਨਾ ਗੰਦ ਫੈਲਾ ਕੇ ਰੱਖਾਂਗੇ, ਇੰਨੀ ਗੰਦਗੀ ਫੈਲਾ ਕੇ ਰੱਖਾਂਗੇ, ਸਾਡੀਆਂ ਹੀ ਪੀੜ੍ਹੀਆਂ ਆਉਣ ਵਾਲੀਆਂ ਜਨਰੇਸ਼ਨ ਜਿੰਨੀ ਹੋਏਗੀ ਸਾਰੀ ਖਤਮ ਹੁੰਦੀ ਜਾਣੀ ਆ ਇੰਨੀਆਂ ਬਿਮਾਰੀਆਂ ਦੇ ਨਾਲ, ਕੈਂਸਰ ਦੀਆਂ ਬਿਮਾਰੀਆਂ, ਹੋਰ ਕਿੰਨੀਆਂ ਬਿਮਾਰੀਆਂ ਜਿਹੜੀਆਂ ਬੜੀਆਂ ਗਲਤ ਗਲਤ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਲੱਗਦੀਆਂ ਜਾਂਦੀਆਂ। ਸਾਡਾ ਇਹੀ ਹੱਥ ਬੰਨ੍ਹ ਬੇਨਤੀ ਆ ਕਿ ਸੌ ਬਿਮਾਰੀਆਂ ਤੋਂ ਬਚਿਆ ਜਾਵੇ, ਸਾਫ਼ ਸਫਾਈ ਰੱਖੀ ਜਾਵੇ ਇਸ ਸੰਸਾਰ ਦੇ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।